ਲੈਂਡ ਪੁਲਿੰਗ ਪਾਲਿਸੀ ਨੂੰ ਭਗਵੰਤ ਮਾਨ ਤੇ ਕੇਜਰੀਵਾਲ ਲੈ ਕੇ ਆਏ ਸੀ, ਸ਼ਾਇਦ ਕਿਸਾਨਾਂ ਨੂੰ ਅਸੀਂ ਸਮਝਾ ਦਾਂਗੇ, ਕਿਸਾਨ ਸਮਝ ਜਾਣਗੇ, ਭੋਲੇ ਭਾਲੇ ਕਿਸਾਨ ਨੇ, ਆਪਣੀਆਂ ਗੱਲਾਂ ਦੇ ਵਿੱਚ ਆ ਜਾਣਗੇ, ਆਪਾਂ ਕਰੋੜਾਂ ਰੁਪਈਆ ਕਮਾ ਲਾਂਗੇ। ਜਿਸ ਹਿਸਾਬ ਦੇ ਨਾਲ ਲੈ ਕੇ ਆਏ ਸੀ ਲੈਂਡ ਪੂਲਿੰਗ ਨੂੰ, ਕਿ ਜ਼ੋਰ ਲਾਇਆ ਹੋਇਆ ਸੀ ਸਮਝਾਉਣ 'ਤੇ। ਤੇ ਦੂਜੇ ਪਾਸੇ ਕਿਸਾਨਾਂ ਨੂੰ ਅਨਪੜ੍ਹ ਵੀ ਕਿਹਾ ਜਾਂਦਾ ਸੀ ਕਿ ਇਹ ਗੱਲ ਨੂੰ ਸਮਝਦੇ ਨਹੀਂ, ਆਪਦਾ ਹੀ ਸਿਰਫ ਉੱਲੂ ਸਿੱਧਾ ਰੱਖਦੇ ਨੇ, ਕਿ ਜਿਹੜੀ ਗੱਲ ਅਸੀਂ ਸਮਝਾਉਣਾ ਚਾਹੁੰਦੇ ਹਾਂ। ਅਮਨ ਅਰੋੜਾ ਨੇ ਵੀ ਜ਼ੋਰ ਲਾ ਲਿਆ, ਹਰਪਾਲ ਸਿੰਘ ਚੀਮਾ ਨੇ, ਮਤਲਬ ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏਆਂ ਨੇ, ਮੰਤਰੀਆਂ ਨੇ ਜ਼ੋਰ ਲਾਇਆ ਹੋਇਆ ਸੀ ਕਿ ਸਮਝਾ ਦਈਏ ਕਿਸਾਨਾਂ ਨੂੰ, ਸਮਝਾ ਦਈਏ, ਲੈਂਡ ਪੂਲਿੰਗ ਪਾਲਿਸੀ ਤੁਹਾਡੇ ਲਈ ਬਹੁਤ ਚੰਗੀ ਆ, ਤੁਹਾਡੇ ਲਈ ਬਹੁਤ ਫਾਇਦੇਮੰਦ ਹੈ, ਤੁਹਾਨੂੰ ਕਰੋੜਾਂ ਰੁਪਏ ਦੇ ਮਤਲਬ ਪੇਮੈਂਟਾਂ ਤੁਹਾਨੂੰ ਦਿਖਾ ਰਹੇ ਸੀ, ਕਰੋੜਾਂ ਕਰੋੜਾਂ ਰੁਪਈਆ ਕਿਸਾਨਾਂ ਨੂੰ ਦਿਖਾ ਰਹੇ ਸੀ ਕਿ ਤੁਹਾਨੂੰ ਇੱਕ ਆਹ ਫਲੈਟ ਮਿਲ ਜੂ, ਜੋ ਕੁਝ ਮਤਲਬ ਜ਼ੋਰ ਲਾਇਆ ਹੋਇਆ ਸੀ ਪੂਰਾ। ਅਤੇ ਕਿਸਾਨਾਂ ਨੇ ਹਾਰ ਨਹੀਂ ਮੰਨੀ, ਲੰਬੇ ਸੰਘਰਸ਼ ਵਿੱਢਣੇ, ਬਦਨਾਮੀਆਂ, ਪਿੰਡੋ ਪਿੰਡੀ ਪੋਸਟਰ ਲਾਤੇ ਕਿ ਸਾਡੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਵੀ, ਚਾਹੇ ਐਮਐਲਏ ਆ, ਮੰਤਰੀ ਆ, ਭਗਵੰਤ ਮਾਨ, ਕਿ ਸਾਡੇ ਪਿੰਡ ਦੇ ਵਿੱਚ ਨਾ ਵੜੇ। ਅਤੇ ਘਬਰਾ ਗਏ ਨਾਲ ਦੀ ਨਾਲ ਹੀ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡਾ ਸੰਘਰਸ਼ ਆ ਜਿਹੜਾ ਪੱਕੇ ਤੌਰ 'ਤੇ ਧਰਨਾ ਲਾ ਦੇਣਾ ਸੀ, ਜਿਵੇਂ ਦਿੱਲੀ ਲਾਇਆ ਸੀ ਕਿਸਾਨਾਂ ਨੇ, ਕਿ ਉੱਥੇ ਕਿੰਨਾ ਲੰਮਾ ਸਮਾਂ ਬੈਠੇ ਰਹੇ ਆ। ਅਤੇ ਮੋਦੀ ਨੂੰ ਮਤਲਬ ਪੈਰਾਂ ਭਾਰ ਬਿਠਾ ਕੇ ਕਾਨੂੰਨ ਵਾਪਸ ਲੈ ਕੇ ਆਏ ਸੀ, ਕਿ ਮੋਦੀ ਵੀ ਕਹਿੰਦਾ ਸੀ ਤਿੰਨ ਕਾਨੂੰਨ ਲਾਗੂ ਕਰੂੰਗਾ ਮੈਂ। ਮੋਦੀ ਨੂੰ ਵੀ ਉੱਥੇ ਯਾਦ ਕਰਾ ਕੇ ਆਏ ਸੀ ਪੰਜਾਬ ਕੌਣ ਆ। ਅਤੇ ਹੁਣ ਆਹ ਦੂਜੀ ਸਭ ਤੋਂ ਵੱਡੀ ਜਿੱਤ ਕਿ ਭਗਵੰਤ ਮਾਨ ਅਤੇ ਕੇਜਰੀਵਾਲ ਨੂੰ ਸੀ ਅਸੀਂ ਮਨਾ ਲਾਂਗੇ ਕਿਸਾਨਾਂ ਨੂੰ, ਵਹਿਮ ਪਾਲੀ ਬੈਠੇ ਸੀ, ਅਤੇ ਆਖਰਕਾਰ ਇਹਨਾਂ ਨੂੰ ਵੀ ਕਿਸਾਨਾਂ ਦੇ ਅੱਗੇ ਮੱਥਾ ਟੇਕਣਾ ਪਿਆ। ਹੁਣ ਕੁਛ ਮਰਜ਼ੀ ਹੈ, ਚਾਹੇ ਪੋਸਟਾਂ ਪਾਈ ਜਾਣ, ਕਿਸਾਨਾਂ ਨਾਲ ਸਹਿਮਤੀ ਕਰੀ ਜਾਣ, ਅਸੀਂ ਤਾਂ ਕਿਸਾਨਾਂ ਨੂੰ ਹੁਣ ਤਾਂ ਕੁਛ ਮਰਜ਼ੀ ਕਹੀ ਜਾਣ ਕਿ ਅਸੀਂ ਕਿਸਾਨਾਂ ਦੇ ਨਾਲ ਸੀ, ਅਸੀਂ ਕਿਸਾਨਾਂ ਨਾਲ ਧੱਕਾ ਨਹੀਂ ਕਰ ਸਕਦੇ। ਜਿਹੜਾ ਪਹਿਲਾਂ ਧੱਕਾ ਕਰ ਚੁੱਕੇ ਆ ਉਹ ਕਿਸਾਨਾਂ ਨੂੰ ਵੀ ਪਤਾ, ਸਾਰੇ ਲੋਕਾਂ ਨੂੰ ਵੀ ਪਤਾ, ਸਾਰੇ ਮੀਡੀਆ 'ਤੇ ਵੀ ਚੱਲਿਆ ਉਹ, ਕਿ ਜੋ ਕਿਸਾਨਾਂ ਦੇ ਨਾਲ ਪਹਿਲਾਂ ਧੱਕਾ ਹੋਇਆ, ਸਭ ਭਲੀ ਭਾਂਤ ਜਾਣੂ ਨੇ। ਹੁਣ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਵੀ ਕਿਸਾਨਾਂ ਦੇ ਘਰਾਂ 'ਚੋਂ ਹੀ ਪੈਦਾ ਹੋਏ ਵੇ ਹਾਂ, ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ। ਅਤੇ ਹੁਣ ਵਗੈਰਾ ਵਗੈਰਾ ਜਿਹੜੀਆਂ ਚੀਜ਼ਾਂ ਕਿ ਅਸੀਂ ਸਾਡੀ ਕਿਸਾਨਾਂ ਨੂੰ ਮਨਾਉਣਾ ਚਾਹੁੰਦੇ ਸੀ, ਉਹਨਾਂ ਨੂੰ ਲੱਗਿਆ ਕਿ ਪਾਲਿਸੀ ਸਾਡੇ ਖਿਲਾਫ ਆ, ਇਸ ਲਈ ਅਸੀਂ ਵਾਪਸ ਲੈ ਲਈ। ਕਿ ਕਿਸਾਨ ਤਾਂ ਬਹੁਤ ਟਾਈਮ ਦੇ ਰੌਲਾ ਪਾ ਰਹੇ ਸੀ, ਹੁਣ ਪਤਾ ਲੱਗ ਚੁੱਕਿਆ ਸੀ ਕਿ ਪਿੰਡੋਂ ਪਿੰਡੀ ਵੜਨਾ ਔਖਾ ਹੋ ਜੂ, ਇਸੇ ਲਈ ਲੈਂਡ ਪੂਲਿੰਗ ਨੂੰ ਵਾਪਸ ਲਿਆ ਚੰਗਾ। ਇੱਥੇ ਆ ਜਾਂਦੀ ਹੈ ਨਾਲ ਦੀ ਨਾਲ ਦੂਜੀ ਗੱਲ ਕਿ 2027 ਦੇ ਵਿੱਚ ਦੁਬਾਰਾ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ, ਕਿ ਲੈਂਡ ਪੂਲਿੰਗ ਵੀ ਵਾਪਸ ਲੈ ਲਈ, ਕਿਸਾਨਾਂ ਦੇ ਨਾਲ ਸਹਿਮਤੀ ਜਤਾਤੀ, ਅਤੇ ਹੁਣ ਮੀਡੀਆ ਚਲਾਉਣ ਲੱਗ ਜੂ, ਜਿਹੜਾ ਵਿਕਾਊ ਮੀਡੀਆ ਇਹਨਾਂ ਦਾ ਖਰੀਦਿਆ ਹੋਇਆ ਮੀਡੀਆ, ਉਹ ਹੁਣ ਪੂਰਾ ਜ਼ੋਰ ਲਾਊ ਅਤੇ ਹਰ ਥਾਂ 'ਤੇ ਚੀਜ਼ਾਂ ਘੁਮਾਈਆਂ ਜਾਣਗੀਆਂ। ਇਹ ਨਹੀਂ ਪਤਾ ਫਲੈਕਸਾਂ ਲੱਗ ਜਾਣ ਥੋੜ੍ਹੇ ਦਿਨਾਂ ਤੱਕ, ਕਿਸਾਨਾਂ ਦੀ ਸਹਿਮਤੀ ਦੇ ਨਾਲ ਹੀ ਭਾਈ ਉਹਨਾਂ ਨੂੰ ਨਹੀਂ ਪਸੰਦ ਆਈ ਲੈਂਡ ਪੂਲਿੰਗ, ਅਸੀਂ ਵਾਪਸ ਲੈ ਲਈ ਆ।
ਕੀ ਇਹੋ ਜਿਹਾ ਮੌਕਾ ਦੁਬਾਰਾ ਫੇਰ ਪੰਜਾਬ ਦੇ ਨਾਲ ਧੱਕਾ ਇਸ ਤਰ੍ਹਾਂ ਹੋ ਸਕਦਾ? ਹਾਲਾਂਕਿ ਪਹਿਲਾਂ ਜਿਹੜੀਆਂ ਰਹੀਆਂ ਪਾਰਟੀਆਂ, ਪਹਿਲਾਂ ਜਿਹੜੇ ਮੁੱਖ ਮੰਤਰੀ ਰਹੇ ਨੇ, ਉਹਨਾਂ ਨੇ ਵੀ ਕੀਤਾ, ਭਗਵੰਤ ਮਾਨ ਨੇ ਨਹੀਂ, ਉਹਨਾਂ ਨੇ ਵੀ ਸਾਰਿਆਂ ਨੇ ਧੱਕਾ ਕੀਤਾ। ਹੁਣ ਭਗਵੰਤ ਮਾਨ ਦੀ ਤਿਆਰੀ ਸੀ ਤਾਂ ਇਹਨਾਂ ਨੂੰ ਬਿਠਾ ਦਿੱਤਾ ਗਿਆ। ਕਿਸਾਨਾਂ ਨੇ ਆਪਦਾ ਏਕਾ ਕੀਤਾ ਤਾਂ ਸਾਰੇ ਕਿਸਾਨਾਂ ਵੀਰਾਂ ਨੂੰ ਜਿਨ੍ਹਾਂ ਨੇ ਮਿਹਨਤ ਲਾਈ, ਜ਼ੋਰ ਦਿਖਾਇਆ ਉਹਦਾ ਕਿ ਪੰਜਾਬ ਨੂੰ ਭੁੱਲੋ ਨਾ, ਪੰਜਾਬ ਦੇ ਵਿੱਚ ਸੂਰਮੇ ਬਹੁਤ ਬੈਠੇ ਨੇ। ਸਾਰੇ ਕਿਸਾਨਾਂ ਵੀਰਾਂ ਦੇ ਮਤਲਬ ਵਧਾਈ ਦੇ ਪਾਤਰ ਨੇ ਸਾਰੇ। ਕੀ ਹੁਣ ਦੁਬਾਰਾ ਫੇਰ 2027 ਦੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੂਗੀ ਕਿ ਨਹੀਂ ਬਣੂਗੀ? ਬਹੁਤ ਸਾਰੀਆਂ ਗੱਲਾਂ ਅੱਗੇ ਸਾਹਮਣੇ ਆਉਣਗੀਆਂ। ਜੇ 2027 ਦੇ ਵਿੱਚ ਦੁਬਾਰਾ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਸ਼ਾਇਦ ਇਹ ਲੈਂਡ ਪੁਲਿੰਗ ਪਾਲਿਸੀ ਫੇਰ ਦੁਬਾਰਾ ਆ ਜਾਵੇ। ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਮਾਤਾ ਭੈਣਾਂ ਨੂੰ ਜਿਹੜਾ ਹਜ਼ਾਰ ਹਜ਼ਾਰ, 1100-1100 ਰੁਪਇਆ ਦੇਣਾ ਸੀ, ਸ਼ਾਇਦ ਉਹ 2027 ਦੇ ਵਿੱਚ ਇਹ ਕਹਿ ਦੇਣ ਕਿ ਸਿੱਧਾ 2000 ਰੁਪਇਆ ਅਸੀਂ ਕਰ ਦਿੱਤਾ, ਮਾਤਾ ਭੈਣਾਂ ਨੂੰ ਆਏ ਮਹੀਨੇ ਦਿੱਤਾ ਜਾਊਗਾ। ਜਿਹੜੇ ਨੌਕਰੀਆਂ 54,000 ਨੌਕਰੀਆਂ ਕਹਿ ਦਿੱਤੀਆਂ, ਕਿ ਉਹ ਐ ਨਹੀਂ ਪਤਾ 27 ਦੇ ਵਿੱਚ ਕਹਿ ਦੇਣ ਜੀ 2 ਲੱਖ ਨੌਕਰੀਆਂ ਅਸੀਂ ਹੋਰ ਦੇ ਦਾਂਗੇ। ਮਤਲਬ ਹੋਰ ਵੱਡੇ ਵੱਡੇ ਜਿਹੜੀਆਂ ਮਿੱਠੇ ਮਿੱਠੇ ਬੰਬ ਆ ਜਿਹੜੇ ਕਿ ਲੋਕ ਇਮੋਸ਼ਨਲ ਹੋ ਜਾਂਦੇ ਆ, ਗੱਲਾਂ ਦੇ ਵਿੱਚ ਆ ਜਾਂਦੇ ਆ, ਭੋਲੇ ਭਾਲੇ ਲੋਕ ਫਿਰ ਖਿੱਚਣ ਦੀ ਕੋਸ਼ਿਸ਼ ਕਰਨਗੇ ਆਪਦੇ ਵੱਲ ਕਿ ਕੇਜਰੀਵਾਲ ਹੋਰ ਜ਼ੋਰ ਲਾਊਗਾ। ਸ਼ਾਇਦ ਐ ਨਹੀਂ ਪਤਾ ਚਿਹਰਾ ਹੀ ਅੱਗੇ ਅਨਾਉਂਸ ਕੇਜਰੀਵਾਲ ਹੋ ਜਾਵੇ। ਤਾਂ ਭਗਵੰਤ ਮਾਨ ਤਾਂ ਹੁਣ ਵੀ ਇੱਕ ਸਾਈਡ 'ਤੇ ਹੀ ਆ, ਚੁੱਪ ਚਪੀਤੇ ਭਗਵੰਤ ਮਾਨ ਪਿੱਛੇ ਖੜ੍ਹ ਜਾਂਦਾ, ਕੇਜਰੀਵਾਲ ਹੀ ਸਾਰੀ ਗੱਲ ਸਮਝਾਉਂਦਾ। ਜਿਸ ਹਿਸਾਬ ਦੇ ਨਾਲ ਕਿਸਾਨਾਂ ਦੇ ਨਾਲ ਹਰ ਇੱਕ ਮਹਿਕਮਾ, ਸਰਕਾਰੀ ਮਹਿਕਮੇ ਦੇ ਨਾਲ ਜਿੰਨਾ ਧੱਕਾ ਭਗਵੰਤ ਮਾਨ ਨੇ ਕੀਤਾ, ਕੀ ਹੁਣ ਦੁਬਾਰਾ 2027 ਦੇ ਵਿੱਚ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਜਾਂ ਨਹੀਂ ਬਣੂਗੀ? ਆਪਦੇ ਵਿਚਾਰ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਮਤਲਬ ਦੱਸਿਆ ਕਰੋ, ਜੋ ਤੁਹਾਡੇ ਸੁਝਾਅ ਹੁੰਦੇ ਨੇ ਪਾਰਟੀਆਂ ਨੂੰ ਲੈ ਕੇ, ਕਿਸੇ ਵੀ ਪਾਰਟੀ ਨੂੰ ਲੈ ਕੇ, ਉਹ ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਆ ਕਰੋ ਕਿ 2027 ਦੇ ਵਿੱਚ ਦੁਬਾਰਾ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਜਾਂ ਨਹੀਂ ਬਣੂਗੀ। ਜੇ ਬਣੂਗੀ ਤਾਂ ਉਹਦੇ ਕੀ ਨੁਕਸਾਨ ਫਾਇਦੇ ਨੇ ਜਾਂ ਨੁਕਸਾਨ ਨੇ, ਉਹ ਵੀ ਜਿਹੜੇ ਸਾਡੇ ਦਰਸ਼ਕ ਨੇ, ਜਿਹੜੇ ਇਸ ਵੀਡੀਓ ਨੂੰ ਦੇਖਦੇ ਨੇ, ਉਹ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ।